ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ।
ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਏਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ।
ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦਖਣੀ।
ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗਉੜੀ ਮਹੱਲਾ ਪਹਿਲਾ ਦੱਖਣੀ।
ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ।
ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗਈ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ ਦਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ।
ਹੁਕਮ ਸੰਜੋਗੀ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਗਉੜੀ ਮਹੱਲਾ ਪਹਿਲਾ ਦੱਖਣੀ। ਸਾਚੇ ਗੁਰੂ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪ੍ਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗੀ ਗੜ ਦਸ ਦਵਾਰ, ਪੰਚ ਵਸਹਿ ਮਿਲ ਜੁਤ ਅਪਾਰ। ਆਪ ਤੁਲੇ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।